ਆਦਰਸ਼ ਸਕੂਲ ਚੌਕੇ ਦੇ ਟੀਚਰਾਂ ਵੱਲੋਂ ਲੜੇ ਜਾ ਰਹੇ ਘੋਲ ਦੇ ਸੱਦੇ ਤੇ ਸਾਰੇ ਅਧਿਆਪਕ ਜਥੇਬੰਦੀਆਂ, ਵਿਦਿਆਰਥੀਆਂ ਦੀ ਜਥੇਬੰਦੀ, ਕਿਸਾਨ, ਮਜ਼ਦੂਰ ਤੇ ਸਾਡੀਆਂ ਸਤਿਕਾਰਯੋਗ ਮਾਵਾਂ ਭੈਣਾਂ, ਤੁਸੀਂ ਸਾਰੇ ਆਏ ਹੋ, ਧੰਨਵਾਦ। ਆਦਰਸ਼ ਸਕੂਲ ਚੌਕੇ ਦਾ ਮਾਮਲਾ ਜਿਹੜਾ ਲਗਭਗ 5-6 ਮਹੀਨੇ ਹੋ ਗਏ, ਤੁਸੀਂ ਸਭ ਉਹਦੇ ਤੋਂ ਜਾਣੂ ਹੋ। ਤੇ ਮੈਥੋਂ ਪਹਿਲਾਂ ਬੋਲਣ ਵਾਲੇ ਬੁਲਾਰਿਆਂ ਨੇ ਆਪਦੇ ਆਪਦੇ ਢੰਗ ਦੇ ਨਾਲ ਤੁਹਾਡੇ ਨਾਲ ਸਾਂਝਾ ਕੀਤਾ ਮਸਲਾ ਕੀ ਹੈ, ਗੱਲ ਕੀ ਹੈ, ਸਰਕਾਰ ਦਾ, ਪ੍ਰਸ਼ਾਸਨ ਦਾ ਰਵੱਈਆ ਹੁਣ ਤੱਕ ਨੰਗਾ ਚਿੱਟਾ ਕਿਵੇਂ ਭ੍ਰਿਸ਼ਟਾਚਾਰੀਆਂ ਨੂੰ ਬਚਾਉਣ ਦਾ ਤੇ ਜਿਨ੍ਹਾਂ ਨੇ ਇਸ ਭ੍ਰਿਸ਼ਟਾਚਾਰ ਨੂੰ ਨੰਗਾ ਕੀਤਾ ਉਹਨਾਂ ਨੂੰ ਸਜ਼ਾਵਾਂ ਦੇਣ ਦਾ। ਇਸ ਕਰਕੇ ਭਾਵੇਂ ਸਰਕਾਰ, ਪ੍ਰਸ਼ਾਸਨ, ਇਹਦਾ ਕੋਈ ਵੀ ਅੰਗ ਆਏ ਨਹੀਂ ਪਾਸੇ ਰਿਹਾ ਜਿਹਦੇ ਇਹ ਮਸਲਾ ਧਿਆਨ 'ਚ ਨਾ ਲਿਆਂਦਾ ਹੋਵੇ। ਪ੍ਰਸ਼ਾਸਨ ਲਗਾਤਾਰ ਇਸ ਮਸਲੇ ਦੇ ਵਿੱਚ ਹੈ। ਇਹ ਤੋਂ ਬਿਨਾਂ ਹਲਕੇ ਦਾ ਐਮਐਲਏ ਸੁਖਬੀਰ ਮਾਈ ਸਰਖਾਨਾ, ਉਹਨੂੰ ਮਿਲ ਕੇ ਉਹਦੇ ਧਿਆਨ 'ਚ ਲਿਆਂਦਾ ਜਾ ਚੁੱਕਿਆ ਹੈ। ਇੱਥੋਂ ਤੱਕ ਕਿ ਵਿਧਾਨ ਸਭਾ ਦਾ ਸਪੀਕਰ ਕੁਲਤਾਰ ਸੰਧਵਾਂ, ਉਹਨੂੰ ਵੀ ਦੱਸਿਆ ਜਾ ਚੁੱਕਿਆ ਹੈ। ਕੱਲੀ ਕੱਲੀ ਗੱਲ ਉਹਦੇ ਧਿਆਨ 'ਚ ਹੈ। ਜਦੋਂ ਉਹਨੂੰ ਸਾਰੀ ਕਹਾਣੀ ਸੁਣਾਈ ਵੀ ਆਦਰਸ਼ ਸਕੂਲ ਚੌਕੇ ਦਾ ਮਾਮਲਾ ਐ ਸ਼ੁਰੂ ਹੋਇਆ ਹੈ, ਸਾਰੀ ਜਣੀ ਕਹਿਣਾ ਹੋਵੇ ਊੜੇ ਤੋਂ ਰਾੜੇ ਤੱਕ, ਜਦੋਂ ਸਾਰੀ ਕਹਾਣੀ ਸੁਣਾਈ ਉਹ ਹੈਰਾਨ ਹੁੰਦਾ ਸੀ, ਜਿਵੇਂ ਸਾਰੇ ਹੋਰ ਅਫਸਰ ਵੀ ਹੈਰਾਨ ਹੋਏ ਵੀ ਅੱਛਾ ਯਾਰ। ਪਰ ਉੱਠਣ ਵੇਲੇ ਕਿਹਾ ਮੈਂ ਇਹਨੂੰ ਵਿਸ਼ੇਸ਼ ਦਖਲ ਦੇ ਕੇ ਮਸਲੇ ਨੂੰ ਛੇਤੀ ਹੱਲ ਕਰਾਉਂਗਾ, ਪਰ ਗੱਲ ਉੱਥੇ ਦੀ ਖੜੀ ਹੈ। ਅੱਜ ਵੀ ਵਿਧਾਨ ਸਭਾ ਦੇ ਵਿੱਚੋਂ ਸੁਦੀਪ ਨੂੰ ਫੋਨ ਆਉਂਦਾ ਹੈ, ਜਦੋਂ ਤੁਸੀਂ ਐਲਾਨ ਕੀਤਾ ਹੋਇਆ ਵੀ ਅੱਜ ਫੇਰ ਸਰਕਾਰ ਦਾ, ਪ੍ਰਸ਼ਾਸਨ ਦਾ ਪਿੱਟ ਸਿਆਪਾ ਹੋਣਾ ਹੈ, ਵੀ ਮਸਲਾ ਕੀ ਹੈ, ਗੱਲ ਕੀ ਹੈ, ਫੇਰ ਸਮਝਾਇਆ ਜਾਂਦਾ ਉਹਨੂੰ। ਪਰ ਇਹਦੇ ਬਾਵਜੂਦ ਅਮਲ ਇਹ ਸਾਰਾ ਉਲਟ ਹੈ। ਜਿਵੇਂ ਟੀਚਰਾਂ ਨੇ ਅੰਦਰ ਦੀ ਹਾਲਤ ਸਾਰੀ ਦੱਸੀ ਹੈ, ਜਿਹੜੀ ਉਹ ਮੈਡਮ ਪ੍ਰਿੰਸੀਪਲ ਹੈ, ਅਸੀਂ ਵੀ ਉੱਥੇ ਉਹਦਾ ਰਵੱਈਆ ਦੇਖ ਲਿਆ ਸੀ ਜਿੱਦਾਂ ਇਹਨਾਂ ਟੀਚਰਾਂ ਨੂੰ ਜੁਆਇਨ ਕਰਾਉਣ ਗਏ ਆ, ਉੱਥੇ ਵੀ ਉਹ ਆਪਦੀ ਗੱਲ ਤੇ ਅੜੀ ਰਹੀ ਹੈ ਵੀ ਮੈਂ ਤਾਂ ਜਿੰਨਾ ਚਿਰ ਮੇਰੇ ਕੋਲੇ ਲਿਖਤੀ ਆਰਡਰ ਨਹੀਂ ਆਉਂਦੇ ਮੈਂ ਨਹੀਂ ਲਾਗੂ ਕਰਦੀ ਗੱਲ, ਕਿਉਂਕਿ ਮੇਰੇ ਕੋਲੇ ਤਾਂ ਉਹੀ 65 ਟੀਚਰਾਂ ਦਾ ਲਿਖਤੀ ਆਰਡਰ ਹੈ, ਮੈਂ ਤਾਂ ਉਹੀ ਜੁਆਇਨ ਕਰਾਉਂਗਾ।
ਜਦੋਂ ਉਹਨੂੰ ਸਾਰਾ ਪਤਾ ਸੀ, ਦੱਸਿਆ ਗਿਆ ਵੀ ਉੱਚ ਅਧਿਕਾਰੀਆਂ ਦੇ ਨਾਲ ਮੀਟਿੰਗ ਹੋ ਚੁੱਕੀ ਹੈ, ਜਿਹਦੇ ਵਿੱਚ ਪੁਲਿਸ ਦੇ ਵੱਡੇ ਅਫਸਰ ਡੀਆਈਜੀ ਵਿੱਚ ਹੈ, ਸਿਵਲ ਪ੍ਰਸ਼ਾਸਨ ਵੱਲੋਂ ਏਡੀਸੀ ਮੈਡਮ ਵਿੱਚ ਹੈ, ਸੀਆਈਡੀ ਵੱਲੋਂ ਉਹਨਾਂ ਦੇ ਅਫਸਰ ਵਿੱਚ ਹੈ ਤੇ ਇੱਧਰ ਜਥੇਬੰਦੀਆਂ ਸਾਰੀਆਂ ਵਿੱਚ ਹੈ, ਸਾਰੀਆਂ ਦੀ ਸਹਿਮਤੀ ਬਣੀ ਹੈ। ਸਿਰਫ ਦੋ ਗੱਲਾਂ ਨੂੰ ਛੱਡ ਕੇ ਵੀ ਦੋ ਟੀਚਰ ਜਿਨ੍ਹਾਂ ਦਾ ਵਾਰ-ਵਾਰ ਜ਼ਿਕਰ ਆਉਂਦਾ, ਸੁਦੀਪ ਔਰ ਨਵਨੀਤ ਸ਼ਰਮਾ, ਉਹਨਾਂ ਨਾਲ ਵੀ ਉਹਨੇ ਐਂ ਕਿਹਾ ਵੀ ਇਹਨਾਂ ਦਾ ਕੋਈ ਸਾਨੂੰ ਕਾਨੂੰਨੀ ਅੜਚਣ ਹੈ, ਚਾਹੇ ਪੁਲਿਸ ਕੇਸ ਦੇ ਬਹਾਨੇ ਹੋਣ, ਕਿਉਂਕਿ ਅੰਦਰ ਵਿੱਚ ਨੀਤ ਚ ਖੋਟ ਹੈ, ਵੀ ਇਹ ਵੀ ਅਸੀਂ ਕੁਝ ਦਿਨਾਂ 'ਚ ਹੱਲ ਕਰਕੇ, ਜਦੋਂ ਖਾਸ ਕਰਕੇ ਨਵਨੀਤ ਸ਼ਰਮਾ ਦੇ ਮਾਮਲੇ ਵਿੱਚ ਵਿਸਥਾਰ ਨਾਲ ਗੱਲ ਕੀਤੀ ਵੀ ਉਹਦਾ ਤਾਂ ਕੇਸ ਇਹੋ ਜਿਹਾ, ਇੱਕ ਨਿੱਜੀ ਕੇਸ ਦੇ ਵਿੱਚ ਉਹਤੇ ਪਰਚਾ ਪਿਆ ਸੀ, ਉਹਦਾ ਬਹਾਨਾ ਬਣਾਇਆ ਗਿਆ। ਉਹ ਅਸਲ ਕਾਰਨ ਉਹੀ ਆ ਵੀ ਉਹਨੇ ਪਹਿਲਾਂ ਮੁੱਢ ਬੰਨਿਆ ਸੀ ਇਸ ਘੋਲ ਦਾ। ਉਹ ਜਿਹੜਾ ਉੱਥੋਂ ਦਾ ਸਿਰੇ ਦਾ ਛਟਿਆ ਹੋਇਆ ਕਹਿਣਾ ਹੋਵੇ ਪ੍ਰਿੰਸੀਪਲ ਸੀ ਬਘੇਲ ਸਿੰਘ, ਉਹਦੇ ਖਿਲਾਫ ਜੇ ਮੂੰਹ ਖੋਲਿਆ ਸੀ ਤਾਂ ਉਹ ਨਵਨੀਤ ਸ਼ਰਮਾ ਸੀ। ਇਸ ਕਰਕੇ ਅਸੀਂ ਸਮਝਦੇ ਉਹਨੂੰ ਸਜ਼ਾ ਦਿੱਤੀ ਜਾ ਰਹੀ ਹੈ। ਤੇ ਜਦੋਂ ਉਹਦੇ ਕੇਸ ਦੀ ਵਿਆਖਿਆ ਕੀਤੀ ਗਈ ਵੀ ਜਿਹੜਾ ਉਹਦੇ ਤੇ ਕੇਸ ਸੀ ਉਹ ਕੇਸ ਮੁੱਕ ਚੁੱਕਿਆ ਹੈ ਤੇ ਉਹਦੇ ਨਾਲ ਸਰਕਾਰੀ ਟੀਚਰ ਵੀ ਇਸ ਕੇਸ ਦੇ ਵਿੱਚ ਪਾਏ ਗਏ ਸੀ, ਉਹ ਜੇਲ੍ਹ 'ਚ ਵੀ ਗਏ ਸੀ, ਜਦੋਂ ਕਿ ਨਵਨੀਤ ਸ਼ਰਮਾ ਤਾਂ ਜੇਲ੍ਹ ਨਹੀਂ ਗਈ, ਪਰਚੇ 'ਚ ਜ਼ਰੂਰ ਪਾ ਲਈ, ਉਹ ਤਾਂ ਮਾਰਚ ਮਹੀਨੇ ਦੇ ਬਹਾਲ ਕੀਤੇ ਹੋਏ ਆ। ਤਾਂ ਪ੍ਰਸ਼ਾਸਨ ਵਾਲੇ ਬੋਲਦੇ ਸੀ ਵੀ ਆ ਸਾਨੂੰ ਸਾਰੇ ਕਾਗਜ਼ ਪੱਤਰ ਦੇ ਦਿਓ, ਉਹਨੂੰ ਤਾਂ ਕੱਲ੍ਹ ਨੂੰ ਬਹਾਲ ਕਰ ਲਾਂਗੇ। ਆਪਾਂ ਸਾਰਾ ਉਹ ਪਲੰਦਾ ਬਣਾ ਕੇ ਉਹਦਾ ਇੱਧਰ ਡੀਆਈਜੀ ਦੇ ਮੇਜ਼ ਤੇ ਵੀ ਰੱਖਤਾ, ਐਸਡੀਐਮ ਦੇ ਮੇਜ਼ ਤੇ ਵੀ ਰੱਖਤਾ ਤੇ ਮੌਕੇ ਦੀ ਪ੍ਰਿੰਸੀਪਲ ਆ ਉਹਦੇ ਮੇਜ਼ ਤੇ ਵੀ ਰੱਖਤਾ। ਪਰ ਹਲੇ ਤੱਕ ਜਦੋਂ ਪਿਛਲੇ ਦਿਨਾਂ ਦੇ ਵਿੱਚ ਡੈਪੂਟੇਸ਼ਨ ਮਿਲੇ ਆ ਸਿਵਲ ਪ੍ਰਸ਼ਾਸਨ ਵੱਲੋਂ, ਏਡੀਸੀ ਮੈਡਮ ਪੂਨਮ ਸਿੰਘ ਜੀ ਬਹੁਤ ਔਖੇ ਬੋਲਦੇ ਸੀ। ਮੈਂ ਇਹ ਅੱਡ ਅੱਡ ਵਿਆਖਿਆ ਕੀਤੀ ਵੀ ਠੀਕ ਹੈ, ਸੁਦੀਪ ਬਾਰੇ ਤਾਂ ਸਾਨੂੰ ਸਮਝ ਆਉਂਦੀ ਹੈ ਤੁਹਾਡਾ ਗੁੱਸਾ, ਔਰਤ ਦੇ ਨਾਤੇ ਤੁਸੀਂ ਵੀ ਔਰਤ ਹੋ ਇੱਕ, ਨਵਨੀਤ ਸ਼ਰਮਾ ਬਾਰੇ ਵੀ ਤੁਹਾਡਾ ਇਹੀ ਨਜ਼ਰੀਆ ਹੈ। ਕਹਿੰਦੀ ਹਾਂ ਬਹੁਤ ਸਾਫ਼ ਹੈ ਨਵਨੀਤ ਸ਼ਰਮਾ ਬਾਰੇ ਵੀ। ਆਹ ਤਾਂ ਜਾਣੀ ਕੁੱਲ ਮੈਨੇਜਮੈਂਟ ਦਾ, ਕੁੱਲ ਪ੍ਰਸ਼ਾਸਨ ਦਾ ਤੇ ਇੱਥੋਂ ਦੇ ਚਲਾਉਣ ਵਾਲੇ ਸਾਰੇ ਪ੍ਰਬੰਧ ਨੂੰ ਉਹਨਾਂ ਦਾ ਰਵੱਈਆ ਸਾਹਮਣੇ ਆਇਆ ਹੋਇਆ। ਪਰ ਇਹਦੇ ਬਾਵਜੂਦ ਗੱਲ ਇੱਕੋ ਹੀ ਹੈ, ਜਿਹੜੇ ਸਾਰੇ ਬੁਲਾਰਿਆਂ ਨੇ ਜ਼ਿਕਰ ਕੀਤਾ ਵੀ ਅਸਲ ਇਹਦੇ ਪਿੱਛੇ ਗੱਲ ਦਾ ਕੰਮ ਉਹ ਕਰਦੀ ਹੈ ਵੀ ਜੇ ਲੋਕ ਆਏ ਸਾਡੀ ਸਾਰੀ ਗੱਲ ਦੇ ਖਿਲਾਫ ਮੂੰਹ ਖੋਲਦੇ ਆ, ਉਹਨਾਂ ਲੋਕਾਂ ਨੂੰ ਸਬਕ ਸਿਖਾਉਣਾ ਹੈ ਤੇ ਸਿਖਾਉਣ ਲੱਗੇ ਹੋਏ ਆ।
ਇਸ ਕਰਕੇ ਭਰਾਓ ਭੈਣੋ, ਲੜਾਈਆਂ ਹੁਣ ਵੱਡੀਆਂ ਪੈ ਗਈਆਂ। ਅਸੀਂ ਉਦੋਂ ਦੇ ਕਹਿੰਦੇ ਆ ਰਹੇ ਹਾਂ ਵੀ ਆਦਰਸ਼ ਸਕੂਲ ਚੌਕੇ ਦਾ ਮਾਮਲਾ ਐਡਾ ਕੁ ਨਹੀਂ ਜਿਨ੍ਹਾਂ ਨੂੰ ਪਹਿਲਾਂ ਲੱਗਦਾ ਸੀ, ਕਿਉਂਕਿ ਇਹਦੇ ਪਿੱਛੇ ਉਹਨਾਂ ਨੇ ਤਾਂ ਇਹ ਵਕਾਰ ਬਣਾਇਆ ਹੋਇਆ ਵੀ ਰੌਲਾ ਇਹ ਸਹੇ ਦਾ ਨਹੀਂ, ਰੌਲਾ ਤਾਂ ਪਹੇ ਦਾ। ਇਸ ਕਰਕੇ ਆਪਾਂ ਬਾਰ-ਬਾਰ ਇਹ ਗੱਲਾਂ ਲਿਆਉਂਦੇ ਆ। ਮੌਸਮ ਖਰਾਬ ਹੁੰਦਾ ਜਾਂਦਾ, ਉੱਤੋਂ ਮਾਸਟਰ ਜੀ ਜ਼ਿਕਰ ਕਰਕੇ ਗਏ ਆ, ਸੰਗਰੂਰ ਦੇ ਵਿੱਚ ਕੰਮ ਕਰਦੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਮਜ਼ਦੂਰਾਂ ਦੀ, ਹਜੇ ਉਹਨੇ ਤੀਜੇ ਹਿੱਸੇ ਜ਼ਮੀਨ ਠੇਕੇ ਤੇ ਲੈਣ ਦੀ ਗੱਲ ਕੀਤੀ, ਉਹਨਾਂ ਨੂੰ ਕੁੱਟਿਆ ਗਿਆ, ਜ਼ਬਰ ਕੀਤਾ ਗਿਆ। ਤੇ ਜਦੋਂ ਜੀਂਦ ਵਾਲੇ ਰਾਜੇ ਦੀ ਜ਼ਮੀਨ ਤੇ ਕਿਹਾ ਵੀ ਇਹ ਵਾਧੂ ਪਈ ਆ, ਅਸੀਂ ਵੰਡਾਉਣੀ ਹੈ, ਇਹਦੇ ਤੇ ਅਸੀਂ ਆਪਦਾ ਨਗਰ ਵਸਾਉਣਾ, ਬੇਗਮਪੁਰਾ, ਚਿਰਾਗ ਲਾਇਆ। ਹਜੇ ਪ੍ਰੋਗਰਾਮ ਉਹਨਾਂ ਨੇ 20 ਤਰੀਕ ਨੂੰ ਕਰਨਾ ਸੀ, ਅਗਾਊਂ 17 ਤਰੀਕ ਨੂੰ ਪਰਚੇ ਦਰਜ ਕਰ ਲਏ, ਫੜ ਕੇ ਜੇਲ੍ਹਾਂ 'ਚ ਠੋਕੇ। ਸਮੇਤ ਮਾਵਾਂ ਭੈਣਾਂ ਵੱਡੀ ਪੱਧਰ ਤੇ ਆਪਣੀ ਬਠਿੰਡੇ ਜੇਲ੍ਹ ਦੇ ਵਿੱਚ 62 ਔਰਤਾਂ ਬਠਿੰਡੇ ਜੇਲ੍ਹ 'ਚ ਬੰਦ ਕਰ ਦਿੱਤੀਆਂ। ਹਲੇ ਤੱਕ ਵੀ ਉਹਨਾਂ ਦੇ ਦੋ ਔਰਤਾਂ ਦੇ ਹੋਰ ਆਗੂ ਜੇਲ੍ਹਾਂ 'ਚ ਬੰਦ ਹੈ, ਜਿਵੇਂ ਆਪਣੇ ਬਲਦੇਵ ਤੇ ਸ਼ਗਨਦੀਪ। ਭਲਾ ਉਹਨਾਂ ਨੇ ਕੀ ਉਹਨਾਂ ਦੇ ਭਾਈ ਬਾਗ ਉਜਾੜ ਤੇ? ਆਹੀ ਰੌਲਾ ਵੀ ਇਹ ਸੱਚ ਦਾ ਪਹਿਰਾ ਦਿੰਦੇ ਸੀ, ਸੱਚ ਵਾਲਿਆਂ ਦੀ ਹਮਾਇਤ ਕੀਤੀ ਹੈ। ਕਹਿ ਕੇ ਗਈ ਹੈ ਪਵਨ, ਕਹਿੰਦੇ ਜੀ ਅਸੀਂ ਪੁਰਾਣੇ ਕੇਸ ਕੱਢ ਲਏ। ਕੇਸ ਤਾਂ ਤੁਸੀਂ ਕੱਢ ਲਓਗੇ, ਕੋਈ ਗੱਲ ਨਹੀਂ, ਪਰ ਇਹ ਭੁਲੇਖੇ ਤੋਂ ਤੁਸੀਂ ਜੇ ਕਿਤੇ ਜ਼ਬਰ ਨਾਲ ਲੋਕ ਦਬਦੇ ਹੁੰਦੇ ਤਾਂ ਜਿੱਥੇ ਅੰਗਰੇਜ਼ਾਂ ਦਾ ਰਾਜ ਹੁੰਦਾ, ਜ਼ਬਰ ਨਾਲ ਲੋਕ ਨਹੀਂ ਦਬਿਆ ਕਰਦੇ। ਜਿੰਨਾ ਮਰਜ਼ੀ ਜ਼ਬਰ ਕਰ ਲਓ, ਜ਼ਬਰ ਦੀ ਕਹਾਣੀ ਤਾਂ ਬੜੇ ਸੋਹਣੇ ਸ਼ਬਦਾਂ 'ਚ ਕਿਸੇ ਫਿਲਾਸਫਰ ਦੀ ਲਿਖੀ ਹੋਈ ਹੈ, ਜ਼ਬਰ ਨਾਕਾਮੀ ਹੋਰ ਜ਼ਬਰ, ਜਦੋਂ ਤੀਕ ਨਾ ਮਿਲੇ ਕਬਰ, ਹਰ ਜ਼ਬਰ ਦੀ ਉਹ ਕਹਾਣੀ, ਕਰਨਾ ਜ਼ਬਰ ਤੇ ਮੂੰਹ ਦੀ ਖਾਣੀ। ਇਸ ਕਰਕੇ ਉਹਨਾਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵਾਲਿਆਂ ਨੂੰ ਗੱਲਬਾਤ ਲਈ ਸੱਦਾ ਦੇ ਕੇ ਉਹਨਾਂ ਨੂੰ ਫੜ ਲਿਆ ਜਾਂਦਾ ਹੈ। ਉਹਨਾਂ ਨੂੰ ਕਿਸੇ ਪਿੰਡ 'ਚ ਬੋਲਣ ਨਹੀਂ ਦਿੱਤਾ ਜਾ ਰਿਹਾ। ਤਰੀਕ ਤੇ ਆਏ, ਕਿਸੇ ਹੋਰ ਤਰੀਕ ਤੇ ਉਹਨਾਂ ਦੇ ਆਗੂ ਫੜ ਕੇ ਅੰਦਰ ਕੀਤੇ ਹੋਏ ਹੈ। ਉਸ ਜ਼ਬਰ ਦੇ ਖਿਲਾਫ ਸਾਰੇ ਪੰਜਾਬ ਦੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਨੇ ਇਕੱਠੇ ਹੋ ਕੇ ਜ਼ਬਰ ਦੇ ਖਿਲਾਫ ਸੱਦਾ ਦਿੱਤਾ ਹੋਇਆ 25 ਤਰੀਕ ਨੂੰ ਸੰਗਰੂਰ ਦੀ ਦਾਣਾ ਮੰਡੀ ਦੇ ਵਿੱਚ ਜ਼ਬਰ ਵਿਰੋਧੀ ਰੈਲੀ ਕਰਨ ਦਾ। ਉਹਦੀਆਂ ਤਿਆਰੀਆਂ ਭਰਾਵੋ ਭੈਣੋ ਅੱਜ ਹੀ ਕਰਨੀਆਂ। ਤੇ ਹੁਣ ਮੈਂ, ਕਿਉਂਕਿ ਮੀਂਹ ਵੀ ਜ਼ੋਰ ਫੜਿਆ ਤੇ ਆਪਾਂ ਮੁਜ਼ਾਹਰਾ ਵੀ ਕਰਨਾ ਹੈ ਵਰ੍ਹਦੇ ਮੀਂਹ ਦੇ ਵਿੱਚ। ਸਾਰੇ ਤਿਆਰ ਹੋ ਜਾਓ, ਕੋਈ ਗੱਲ ਨਹੀਂ, ਮੀਂਹ ਮੂੰਹ ਨਹੀਂ ਵਿਗਾੜਦਾ। ਕੁਛ ਆਪਣਾ ਮਾਨਸਿਕ ਤੌਰ ਤੇ ਤਿਆਰੀ ਹੋਣੀ ਚਾਹੀਦੀ ਹੈ। ਗੱਲਾਂ ਨੂੰ ਬਣਨਾ ਖਬਰ, ਖਬਰ ਇਹ ਬਣੂਗੀ ਵਰ੍ਹਦੇ ਮੀਂਹ ਦੇ ਵਿੱਚ ਵੀ ਚੌਕੇ ਦੇ ਆਦਰਸ਼ ਸਕੂਲ ਦੇ ਜਿਹੜੇ ਟੀਚਰ ਹੈ, ਟੀਚਰ ਕੁੜੀਆਂ ਹੈ, ਉਹਨਾਂ ਦੀ ਹਮਾਇਤ ਤੇ ਆਈਆਂ ਹੋਈਆਂ ਭੈਣਾਂ ਤੇ ਹਮਾਇਤ ਤੇ ਆਏ ਹੋਏ ਸਾਰੇ ਵੀਰ ਵਰ੍ਹਦੇ ਮੀਂਹ ਦੇ ਵਿੱਚ ਵੀ ਆਪਦੀ ਆਵਾਜ਼ ਬੁਲੰਦ ਕੀਤੀ ਹੈ ਤੇ ਚੌਕ ਤੱਕ ਮੁਜ਼ਾਹਰਾ ਕੀਤਾ ਹੈ। ਹੁਣ ਮੈਂ ਆਪਦੀ ਗੱਲ ਇੱਥੇ ਸਮਾਪਤ ਕਰਦਾ। ਤੁਹਾਨੂੰ।